ਉਹਦੇ ਮੈਂ ਐਫ ਆਈ ਆਰ ਨੰਬਰ ਇਕਤਾਲੀ ਦਰਜ ਕੀਤਾ ਕੱਲ੍ਹ ਤੇਈ ਦੋ ਚੌਵੀ ਨੂੰ ਅਸਲਾ ਐਕਟ ਦੇ ਤਹਿਤ, ਅਤੇ ਉਹਦੇ 'ਚ ਤਿੰਨ ਅਸਲੇ ਸਾਨੂੰ ਬਰਾਮਦ ਹੋਏ ਆ ਅਤੇ ਛੇ ਜਿੰਦਾ ਕਾਰਤੂਸ ਬਰਾਮਦ ਹੋਏ ਆ। ਅਸਲੇ ਨੇ ਜਿਹੜੇ ਨੇ ਉਹ ਇੱਕ ਪਿਸਟਲ ਆ ਬੱਤੀ ਬੋਰ ਦਾ, ਉਹਦੇ ਨਾਲ ਦੋ ਜਿੰਦਾ ਕਾਰਤੂਸ ਨੇ, ਇੱਕ ਬੱਤੀ ਬੋਰ ਦਾ ਰਿਵਾਲਵਰ ਹੈ, ਉਹਦੇ ਨਾਲ ਵੀ ਦੋ ਜਿੰਦਾ ਕਾਰਤੂਸ ਨੇ, ਇੱਕ ਦੇਸੀ ਕੱਟਾ, ਉਹਦੇ ਨਾਲ ਵੀ ਦੋ ਕਾਰਤੂਸ ਨੇ। ਅਤੇ ਜਿਹੜਾ ਬੰਦਾ ਅਸੀਂ ਫੜਿਆ ਇਹਦਾ ਨਾਮ ਹੈਗਾ ਕੈਫ ਸ਼ਿਆਮਾ, ਇਹ ਮਲੇਰਕੋਟਲੇ ਦਾ ਰਹਿਣ ਵਾਲਾ। ਇਹਨੂੰ ਕੱਲ੍ਹ ਸੀਕਰੇਟ ਇਨਫੋਰਮੇਸ਼ਨ 'ਤੇ ਸਾਡੇ ਐਸ ਐਚ ਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ, ਉਹਦੇ 'ਤੇ ਇਹਨੂੰ ਰੰਗ ਰਿਆਂਗਲਾ ਪਿੰਡ ਹੈ, ਰੋਂਗਲਾ ਪਿੰਡ, ਉਹਦੀ ਨਹਿਰ ਦੀ ਪਟੜੀ ਤੋਂ ਗ੍ਰਿਫਤਾਰ ਕੀਤਾ। ਇਹਦੇ ਕੋਲ ਕੋਈ ਇੱਕ ਝੋਲਾ ਸੀਗਾ, ਜਦੋਂ ਉਹ ਵਜਨੀ ਸੀਗਾ, ਜਦੋਂ ਫਿਰ ਉਹ 'ਚ ਸਰਚ ਕੀਤੀ ਤਾਂ ਉਹਦੇ 'ਚੋਂ ਸਾਨੂੰ ਇਹ ਅਸਲੇ ਬਰਾਮਦ ਹੋਏ।
ਪਹਿਲਾਂ ਵੀ ਕੋਈ ਉੱਤੇ ਮੁਕੱਦਮਾ ਦਰਜ ਸੀ?
ਹਾਂ, ਇਹ 'ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ, ਐਫ ਆਈ ਆਰ ਨੰਬਰ ਦਸ ਰੋਪੜ 'ਚ ਦਰਜ ਹੈ, ਉਹਦੇ 'ਚ ਇਹ ਪੀ ਓ ਹੈ।
ਇਹ ਕਾਰਨ ਕੀ ਹੈ?
ਸਰ, ਹਥਿਆਰ ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ?
ਇਹ ਕੀ ਹਥਿਆਰ ਕਿੱਥੋਂ ਦੀ ਲਿਆ ਗਿਆ ਸਰ?
ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ ਹਜੇ ਕਰ ਰਹੇ ਨੇ ਐਸ ਐਚ ਓ ਸਾਹਿਬ ਇਨਵੈਸਟੀਗੇਸ਼ਨ ਵੀ ਇਹ ਕਿੱਥੋਂ ਲੈ ਕੇ ਆਇਆ। ਜਿਹੜੇ ਪਹਿਲਾਂ ਵੀ ਇਹਦੇ ਕੋਲ ਫੜੇ ਗਏ ਸੀ ਤਿੰਨ ਚਾਰ ਅਸਲੇ, ਜਿਹੜੇ 'ਚ ਮੁਕੱਦਮੇ 'ਚ ਇਹ ਪੀ ਓ ਆ, ਉਹ ਵੀ ਅਸੀਂ ਪਤਾ ਕਰ ਰਹੇ ਹਾਂ ਵੀ ਇਹ ਕਿੱਥੋਂ, ਅਤੇ ਜਿਹੜੇ ਇਹ ਹੈ ਇਹ ਪਤਾ ਕਰ ਰਹੇ ਹਾਂ ਅਸੀਂ ਕਿੱਥੋਂ ਲੈ ਕੇ ਆਇਆ।
ਸਰ, ਇਹਦੇ
ਇਹ ਕਿਸੇ ਗੈਂਗਸਟਰ ਨਾਲ ਸੰਪਰਕ ਹੈ ਸਰ ਇਹ?
ਇਹ ਹਜੇ ਪਾਰਟ ਨਹੀਂ, ਹਜੇ ਨਹੀਂ ਕੁਛ ਨਹੀਂ ਪਤਾ ਲੱਗਿਆ, ਬਟ ਜੇ ਉਹ ਤੋਂ ਬਾਅਦ ਪਤਾ ਲੱਗੂਗਾ ਵੀ ਇਹ ਕਿੱਥੇ।
ਇਹ ਸਰ ਕਿਤਨੇ ਬੰਦੇ ਆ ਜੀ, ਕਿੰਨੇ ਮੁੰਡੇ?
ਇਹ ਇੱਕ ਹੀ ਹੈ ਜੀ।